Hello everyone, my name is Lilia. I came from Eurasia Institute, Germany. I'm happy to be here to meet your students, parents, all people who are interested in studying Germany. And actually, Germany is really in high demand among foreign students because a government support even foreign students. They allow to study free of charge. So education is available for everyone, absolutely. We will translate or?
Yes, ਇਹ ਤੁਹਾਨੂੰ ਦੱਸਦੇ ਨੇ ਕਿ ਜਰਮਨੀ ਦੁਨੀਆ ਦੀ ਸਭ ਤੋਂ ਵਧੀਆ ਡੈਸਟੀਨੇਸ਼ਨ ਹੈ। ਮੈਨੂੰ ਹਰ ਸਾਲ ਜਰਮਨੀ ਜਾਣ ਦਾ ਮੌਕਾ ਮਿਲਦਾ ਹੈ। ਅਮੀਰ ਮੁਲਕ ਹੈ, ਫ੍ਰੀ ਐਜੂਕੇਸ਼ਨ ਦੇਣਾ ਚਾਹੁੰਦਾ। ਤੁਸੀਂ ਲੈਣ ਵਾਲੇ ਬਣੋ। ਇੱਕ ਸਾਲ ਦਾ ਲੈਂਗੁਏਜ ਪ੍ਰੋਗਰਾਮ ਕਰਕੇ ਤੁਸੀਂ bachelor degree free of cost ਕਰ ਸਕਦੇ ਹੋ। ਪਾਰਟ ਟਾਈਮ ਜੌਬ ਆਪਸ਼ਨਸ ਨੇ ਉੱਥੇ, ਪੱਕੇ ਹੋਣ ਦੇ ਚਾਂਸਸ ਨੇ। ਪਿੱਛੇ ਇੱਕ ਮੈਂ ਨਿਊਜ਼ ਪੜ੍ਹੀ, 70,000 ਇੰਜੀਨੀਅਰ ਚਾਹੀਦਾ ਵੈ। ਹਰ ਤਰ੍ਹਾਂ ਦਾ ਕੋਰਸ ਅਵੇਲੇਬਲ ਹੈ ਅਤੇ ਇਹ ਬੜੇ 25 ਸਾਲ ਤੋਂ ਮੇਰੇ ਨਾਲ ਇਹ ਕੰਮ ਕਰਦਾ ਆ ਰਿਹਾ ਇੰਸਟੀਚਿਊਟ। ਮੈਂ ਬਹੁਤ ਸਾਰੇ ਬੱਚਿਆਂ ਨੂੰ ਭੇਜਿਆ ਅਤੇ ਹੁਣ ਵੀ ਮੈਂ ਕੋਸ਼ਿਸ਼ ਕਰ ਰਿਹਾ ਉੱਥੇ ਭੇਜਣ ਵਾਸਤੇ। ਤੁਹਾਨੂੰ ਕਿਸੇ ਨੇ ਵੀ ਕੋਈ ਜਰਮਨੀ ਜਾਣਾ ਚਾਹੁੰਦਾ ਵੈ, ਕੋਈ ਇਨਫੋਰਮੇਸ਼ਨ ਚਾਹੀਦੀ ਹੈ, ਮੈਨੂੰ ਮਿਲ ਸਕਦੀ ਹੈ। Thank you. ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਤਿ ਸਾਹਿਬ। ਮੈਂ ਐਡਵੋਕੇਟ ਕਮਲ ਕੁਮਾਰ ਭੁੰਬਲਾ, ਪਿੰਡ ਮਾਲੇਵਾਲ ਦਾ ਬੋਰਨ ਹਾਂ ਅਤੇ ਮੈਂ ਬੀਐਨ ਓਵਰਸੀਜ ਦਾ CEO ਹਾਂ। ਪਿਛਲੇ 29 ਸਾਲਾਂ ਤੋਂ ਇਸ ਸੰਸਥਾ ਨੂੰ ਚਲਾ ਰਿਹਾ ਵਾਂ। ਅੱਜ ਮਤਲਬ ਮੈਨੂੰ ਪਿਛਲੇ 29 ਸਾਲ ਦੇ ਵਿੱਚ ਅਲੱਗ-ਅਲੱਗ ਕੰਟਰੀਆਂ ਜਾਣ ਦਾ ਮੌਕਾ ਮਿਲਿਆ, 400 ਦੇ ਕਰੀਬ ਇੰਟਰਨੈਸ਼ਨਲ ਫਲਾਈਟਸ ਕੀਤੀਆਂ, ਯੂਨੀਵਰਸਿਟੀਆਂ ਨੂੰ ਮਿਲਿਆ, ਕਾਲਜ ਦੇ ਡੈਲੀਗੇਟਸ ਨੂੰ ਮਿਲਿਆ, ਇੰਟਰਨੈਸ਼ਨਲ ਐਜੂਕੇਸ਼ਨ ਵਰਕਸ਼ਾਪਸ ਅਟੈਂਡ ਕੀਤੀਆਂ। ਉਹ ਕਰਨ ਤੋਂ ਬਾਅਦ ਮੇਰੇ ਕੋਲ ਬਹੁਤ ਕੁਝ ਇਹੋ ਜਿਹਾ ਹੋ ਗਿਆ ਕਿ ਜਿਹੜੀ ਮੈਂ ਨਵੀਂ ਯੂਥ ਨੂੰ ਦੱਸ ਸਕਾਂ। ਅੱਜ ਅਸੀਂ ਗਲੋਬਲ ਐਜੂਕੇਸ਼ਨ ਫੇਅਰ ਕਰਵਾਇਆ, ਪਿਛਲੇ 3 ਦਿਨ ਤੋਂ ਕਰਾ ਰਹੇ ਹਾਂ। 24 ਤਰੀਕ ਜਲੰਧਰ ਸੀ, 25 ਲੁਧਿਆਣਾ ਅਤੇ 26 ਨੂੰ ਨਵਾਂ ਸ਼ਹਿਰ। ਡਿਫਰੈਂਟ ਕੰਟਰੀ ਦੇ ਯੂਨੀਵਰਸਿਟੀ ਦੇ ਡੈਲੀਗੇਟਸ ਨੂੰ ਬੁਲਾਇਆ, ਜਰਮਨੀ ਤੋਂ ਬੁਲਾਇਆ, ਸਵਿਟਜ਼ਰਲੈਂਡ ਤੋਂ ਬੁਲਾਇਆ, ਫਰਾਂਸ ਤੋਂ ਬੁਲਾਇਆ, ਆਸਟ੍ਰੇਲੀਆ ਤੋਂ ਬੁਲਾਇਆ, ਸਵਿਟਜ਼ਰਲੈਂਡ ਤੋਂ ਵੀ ਬੁਲਾਇਆ ਅਤੇ ਕੈਨੇਡਾ ਹੋ ਗਿਆ, USA ਹੋ ਗਿਆ, ਨਿਊਜ਼ੀਲੈਂਡ ਹੋ ਗਿਆ। ਇਹਨਾਂ ਕੰਟਰੀ ਦੇ ਡੈਲੀਗੇਟਸ ਨੂੰ ਮਿਲਾ ਕੇ ਬੱਚਿਆਂ ਨੂੰ ਅਤੇ ਉਹਨਾਂ ਦੇ ਮਾਂ-ਬਾਪ ਨੂੰ ਇੰਟਰੋਡਿਊਸ ਕਰਾਇਆ, ਉਹਨਾਂ ਦੇ ਵਿੱਚ ਕਿਹੜੇ ਕੋਰਸ ਨੇ, ਕਿੰਨੀ ਕੁ ਫੀਸ ਲੱਗਦੀ ਹੈ। ਮੇਰਾ ਪਰਪਸ ਹੈ ਕਿ ਇਲੀਗਲ ਹਿਊਮਨ ਸਮਗਲਿੰਗ ਬੰਦ ਹੋਵੇ। ਲੋਕੀ ਡੋਂਕੀ ਲਾ ਕੇ ਬਾਹਰ ਜਾਂਦੇ ਨੇ, ਲੱਖਾਂ ਰੁਪਈਆ ਖਰਚ ਕਰਦੇ ਨੇ। ਲੀਗਲ ਵੇ ਦੇ ਨਾਲ, ਮੈਂ ਲਾਅ ਕਰਕੇ ਇਸ ਇੰਡਸਟਰੀ 'ਚ ਆਇਆ ਸੀਗਾ ਅਤੇ ਮੈਂ ਲੋਕਾਂ ਨੂੰ ਕਾਨੂੰਨੀ ਤਰੀਕਾ ਸਿਖਾਉਣਾ ਚਾਹੁੰਦਾ ਵਾਂ। ਮੇਰੀ ਇੱਛਾ ਹੈ ਕਿ ਨਵੀਂ ਜਨਰੇਸ਼ਨ ਨੂੰ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਵੇ।
ਬੱਚਿਆਂ ਦੇ ਪੈਸੇ ਖਰਾਬ ਨਾ ਹੋਣ, ਮਾਂ-ਬਾਪ ਦੇ ਪੈਸੇ ਖਰਾਬ ਨਾ ਹੋਣ, ਉਹ ਆਪਣੀ ਡੈਸਟੀਨੇਸ਼ਨ ਤੱਕ ਪਹੁੰਚ ਸਕਣ। ਇਹ ਫ੍ਰੀ ਆਫ ਕਾਸਟ ਐਜੂਕੇਸ਼ਨ ਜਿਹੜਾ ਫੇਅਰ ਕਰਾਇਆ ਗਿਆ ਤੇ ਮੈਂ ਤੇ ਮੇਰੀ ਟੀਮ ਇੱਥੇ ਆਈ, ਡਿਫਰੈਂਟ ਕੰਟਰੀ ਦੇ ਡੈਲੀਗੇਟਸ ਆਏ। ਤੁਸੀਂ ਇਹਨਾਂ ਦੇ ਵਿੱਚੋਂ ਕਾਫੀ ਡੈਲੀਗੇਟਸ ਦੀ ਵਾਈਟਸ ਵੀ ਦੇਖ ਸਕਦੇ ਹੋ। ਉਹਨਾਂ ਨੇ ਆਪਣੇ ਕੰਟਰੀ ਬਾਰੇ ਇੰਟਰੋਡਿਊਸ ਕੀਤਾ, ਦੱਸਿਆ ਕਿ ਕੀ ਕੀ ਕਰ ਸਕਦੇ ਹੋ। ਇੰਡੀਆ ਦੇ ਲੋਕਾਂ ਦੀ ਪੂਰੀ ਦੁਨੀਆ ਦੇ ਵਿੱਚ ਜ਼ਰੂਰਤ ਹੈ। ਇਹ ਹਾਰਡ ਵਰਕਿੰਗ ਨੇ, ਉੱਥੋਂ ਦੇ ਕਲਚਰ ਵਿੱਚ ਐਡਜਸਟ ਹੋ ਜਾਂਦੇ ਨੇ, ਕੋਈ ਕ੍ਰਾਈਮ ਨਹੀਂ ਕਰਦੇ। ਇਹ ਰੀਜ਼ਨ ਹੈ ਕਿ ਪੂਰੀ ਦੁਨੀਆ, ਚਾਹੇ ਅਮਰੀਕਾ ਹੈ, ਚਾਹੇ ਕੈਨੇਡਾ ਹੈ, ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ, ਫਰਾਂਸ ਹੈ, ਜਰਮਨੀ ਹੈ, ਉਹ ਲੋਕ welcome ਕਰਦੇ ਨੇ। ਤੇ ਮੈਂ ਅਵੇਲੇਬਲ ਰਹਿੰਦਾ ਵਾਂ। ਮੇਰੇ ਕੁਝ ਹੈਲਪਲਾਈਨ ਨੰਬਰ ਨੇ, ਤੁਸੀਂ ਮੇਰੀ ਟੀਮ ਨੂੰ ਕਾਲ ਕਰਕੇ ਮੈਨੂੰ ਜਲੰਧਰ, ਲੁਧਿਆਣਾ, ਨਵਾਂਸ਼ਹਿਰ ਮਿਲ ਸਕਦੇ ਹੋ। ਕੋਸ਼ਿਸ਼ ਕਰਾਂਗਾ ਮੈਂ ਇਹ ਇਨਫੋਰਮੇਸ਼ਨ ਨਵੀਂ ਜਨਰੇਸ਼ਨ ਤੱਕ ਪਹੁੰਚਾ ਕੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾ ਦਿਆਂ।